ਆ ਜਾ ਵੀ, ਆ ਜਾ ਵੀ, ਆ ਜਾ ਵੀ, ਆ ਜਾ ਵੀ, ਆ ਜਾ। ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅਸੀਂ ਆਏ ਸੀਗੇ ਇੱਧਰ ਗੁਰਦੁਆਰਾ ਸਾਹਿਬ, ਤੁਹਾਨੂੰ ਦਿਖਾਉਂਦੇ ਹਾਂ। ਤੇ ਪਿੱਛੇ ਦੇਖੋ ਗੁਰਦੁਆਰਾ ਸਾਹਿਬ ਦਾ ਵਿਊ, ਤੇ ਬਾਬਾ ਨਿਹਾਲ ਸਿੰਘ ਜੀ ਵਾਲਾ ਗੁਰਦੁਆਰਾ। ਤੇ ਅਸੀਂ ਤੁਹਾਨੂੰ ਦੱਸਾਂਗੇ, ਲੋਕੇਸ਼ਨ ਵੀ ਦੱਸਾਂਗੇ ਹੈ ਕਿੱਥੇ ਆ ਇਹ ਤੇ ਸਾਰਾ ਕੁਝ। ਮਿੱਤਰ ਅਸੀਂ ਦੋਨੇ ਜਣੇ ਆਏ ਸੀ ਨਾਲ।
ਇਹ ਗੁਰਦੁਆਰਾ ਜਲੰਧਰ ਦੇ ਨਾ ਸਾਈਡ 'ਤੇ ਵੱਡੇ ਬਾਈਪਾਸ ਦੇ ਥੱਲੋਂ ਰਸਤਾ ਜਾਂਦਾ, ਉੱਥੇ ਬਾਹਰਲੇ ਪਾਸੇ ਨਾ ਜਹਾਜ਼ ਲੱਗਿਆ ਹੋਇਆ ਅਤੇ ਉਹ ਰਸਤੇ ਦੇ ਵਿੱਚ ਆਉਂਦਾ। ਅਤੇ ਇਹ ਰਸਤਾ ਜਾਂਦਾ ਗੁਰਦੁਆਰਾ ਸਾਹਿਬ ਨੂੰ, ਰੇਲਵੇ ਲਾਈਨ ਦੇ ਪੁਲ ਦੇ ਥੱਲੋਂ ਜਾਂਦਾ ਇਹ। ਇਹ ਥੱਲੋਂ ਹੁੰਦਾ ਹੁੰਦਾ ਹੋ ਕੇ ਸਾਰਾ ਅਸੀਂ ਥੱਲੋਂ ਦੀ ਪੂਰਾ ਬ੍ਰਿਜ ਬਣਿਆ ਹੋਇਆ, ਅੰਡਰ ਬ੍ਰਿਜ। ਇਹ ਅਸੀਂ ਥੱਲੋਂ ਦੀ ਹੋ ਕੇ ਅਤੇ ਪੂਰੀਆਂ ਗੱਡੀਆਂ ਗੁੱਡੀਆਂ ਥੱਲੋਂ ਜਾਂਦੀਆਂ ਨੇ, ਉੱਪਰੋਂ ਰਸਤਾ ਨਹੀਂ ਹੈਗਾ ਇਹਦਾ। ਜਾਂ ਫਿਰ ਦੂਸਰੇ ਪਾਸੋਂ ਹੋਰ ਪਿੰਡਾਂ 'ਚ ਘੁੰਮ ਕੇ ਆਉਂਦਾ ਹੁੰਦਾ, ਮੇਨ ਰਸਤਾ ਇਹਦਾ ਇਹੀ ਆ। ਅਤੇ ਥੱਲੋਂ ਵਾਲੇ ਪਿੱਛੋਂ ਸਾਰਾ ਨਿਕਲ ਕੇ ਅਤੇ ਉੱਪਰ ਜਾਂਦੇ ਹਾਂ। ਉੱਪਰ ਸ਼ੈੱਡ should ਪੈਣਾ ਇਹਦੇ। ਬਸ ਇਹ ਕ੍ਰੋਸ ਕਰਕੇ ਸਾਰਾ ਰਾਈਟ ਸਾਈਡ ਮੁੜ ਕੇ ਸਾਹਮਣੇ ਵਾਲੇ ਪਾਸੇ ਸਟਾਰਟਿੰਗ ਹੋ ਜਾਂਦਾ ਗੁਰਦੁਆਰੇ ਸੜਕ, ਅਤੇ ਇੱਧਰੋਂ ਦੀ ਆ ਕੇ ਆਹ ਰਸਤਾ। ਆਹ ਗੁਰਦੁਆਰਾ ਸਾਹਿਬ ਦੇ ਅੰਦਰਲਾ ਦ੍ਰਿਸ਼ ਦੇਖ ਲਓ। ਅਤੇ ਅੰਦਰਲੀ ਸਾਈਡ ਅਸੀਂ ਪਹੁੰਚ ਗਏ। ਅਤੇ ਇਹ ਨਾ ਗੁਰਦੁਆਰਾ ਜਹਾਜ਼ਾਂ ਵਾਲਾ ਗੁਰਦੁਆਰਾ ਵੱਜਦਾ। ਇੱਥੇ ਜਿਵੇਂ ਜਿਵੇਂ ਆਪਾਂ ਸੰਗਤ ਆਉਂਦੀ ਆ, ਇੱਥੇ ਸਾਰੇ ਜਣੇ ਜਹਾਜ਼ ਜਹੂਜ਼ ਚੜ੍ਹ ਕੇ ਜਾਂਦੇ ਨੇ। ਕੋਈ ਮੁਰਾਦਾਂ ਮੰਗਦਾ ਨਾ ਵੀ ਅਸੀਂ ਨੇ ਕੋਈ ਨੇ ਬਾਹਰ ਬੂਹਰ ਜਾਣ ਦਾ ਹੁੰਦਾ, ਅਤੇ ਹਰ ਕੋਈ ਫਿਰ ਉਰੇ ਜਹਾਜ਼ ਚੜ੍ਹਾ ਕੇ ਜਾਂਦਾ। ਤੁਹਾਨੂੰ ਦਿਖਾਉਂਦੇ ਉਰੇ ਨਾ ਸਾਈਡ ਦੇ ਉੱਤੇ ਦੇਖੋ, ਇੱਧਰਲੀ ਸਾਈਡ ਦੇਖੋ, ਇੱਧਰ ਨਾ ਜਹਾਜ਼ ਚਾੜ੍ਹੇ ਪਏ ਨੇ। ਆਹ ਦੇਖੋ, ਬਾਹਰਲੇ ਪਾਸੇ ਜਹਾਜ਼ ਮਿਲਦੇ ਨੇ, ਉਰੇ ਜਹਾਜ਼ ਬੰਦੇ ਚੜ੍ਹ ਕੇ ਜਾਂਦੇ ਨੇ ਹਰ ਕੋਈ। ਅਤੇ ਜਿਵੇਂ ਜਿਵੇਂ ਕਿਸੇ ਦੀ ਮੰਨਦਾ ਵੀ ਹੈ ਨਾ ਬਾਹਰ ਅਸੀਂ ਨੇ ਜਾਣਾ। ਅਤੇ ਬਹੁਤ ਵੱਡਾ ਗੁਰਦੁਆਰਾ, ਤੁਹਾਨੂੰ ਸਾਰਾ ਦਿਖਾਉਂਦੇ ਅੰਦਰ ਜਾ ਕੇ। ਜਿਹੜਾ ਮੇਨ ਦਰਬਾਰ ਸਾਹਿਬ ਆ, ਉਹ ਹੈਗਾ ਉੱਪਰਲੀ ਸਾਈਡ। ਅਤੇ ਇੱਧਰੋਂ ਦੀ ਬਾਹਰ ਨਿਕਲ ਕੇ ਅਤੇ ਆਹ ਜਾਂਦੀਆਂ ਪੌੜੀਆਂ ਉੱਪਰਲੇ ਪਾਸੇ, ਅਤੇ ਹੁਣ ਅਸੀਂ ਜਾ ਰਹੇ ਹਾਂ ਉੱਪਰ। ਕਈ ਜਣੇ ਜਿਨ ਜਹਾਜ਼ ਥੱਲੇ ਚੜ੍ਹਦੇ ਨੇ, ਪਰ ਜਹਾਜ਼ ਉੱਪਰ ਵੀ ਚਾੜ੍ਹਦੇ ਨੇ ਗੁਰਦੁਆਰੇ ਦੇ ਵਿੱਚ। ਤੁਹਾਨੂੰ ਦਿਖਾਉਂਦੇ ਹਾਂ ਸਾਰਾ ਕੁਝ। ਉਹ ਦੇਖੋ, ਜਿਵੇਂ ਮੁੰਡੇ ਨਾ ਜਹਾਜ਼ ਜਹੂਜ਼ ਲੈ ਕੇ ਆ ਰਹੇ ਨੇ, ਕਿਸੇ ਦਾ ਬਾਹਰ ਦਾ ਪ੍ਰੋਗਰਾਮ ਬਣ ਰਿਹਾ ਹੁੰਦਾ ਵੀ ਬਾਹਰ ਬੂਹਰ ਜਾਣ ਦਾ, ਸਾਰੇ ਜਹਾਜ਼ ਉਰੇ ਚਾੜ੍ਹ ਕੇ ਜਾਂਦੇ ਨੇ। ਅਤੇ ਐਵੇਂ ਜ਼ਿਆਦਾ ਇਹ ਉਰੇ ਐਨ ਆਰ ਆਈ ਵੱਜਦੇ ਨੇ ਸਾਰੇ, ਹੈ ਨਾ। ਅਤੇ ਅੰਦਰ ਦੇਖੋ, ਇੱਥੇ ਨਾ ਬਹੁਤ ਬਹੁਤ ਵੱਡਾ ਹਾਲ ਆ ਅਤੇ ਤੁਸੀਂ ਗ੍ਰੰਥੀ ਸਾਹਿਬ ਦੇਖੋ ਕਿੰਨੇ ਬੈਠੇ ਨੇ ਅਤੇ ਸਾਰੇ ਪਾਸੇ ਪੂਰਾ। ਇੰਨਾ ਕਿਸੇ ਗੁਰਦੁਆਰੇ 'ਚ ਆਪਾਂ ਦੇਖਿਆ ਨਹੀਂ ਹੈਗਾ ਅਤੇ ਉਰੇ ਦੇਖਿਆ ਸੀ ਆਪਾਂ ਨੇ, ਘੱਟੋ ਘੱਟ ਗਿਣ ਕੇ ਦੇਖਿਆ ਸੀ ਨੇ ਪੰਜਾਹ ਬੈਠੇ ਨੇ ਜੀ ਆਪਣੇ ਗ੍ਰੰਥੀ ਸਾਹਿਬ ਅਤੇ ਸਾਰੇ ਪਾਠ ਕਰ ਰਹੇ ਨੇ ਪੂਰਾ। ਬਹੁਤ ਵਧੀਆ ਲੱਗਿਆ ਹੁੰਦਾ। ਪੱਖੇ ਪੁੱਖੇ ਦੇਖੋ, ਸਾਰਾ ਕੁਛ ਸਿਸਟਮ ਬਹੁਤ ਵਧੀਆ ਲੱਗਿਆ। ਅਤੇ ਤੁਸੀਂ ਵੀ ਜਿੰਨਾ ਕਿਸੇ ਨੇ ਬਾਹਰ ਦਾ ਪ੍ਰੋਗਰਾਮ ਬਣਦਾ, ਉਰੇ ਜ਼ਰੂਰ ਆ ਕੇ ਜਾਓ ਅਤੇ ਆਪਣੀ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ ਅਤੇ ਇੱਥੇ ਫਿਰ ਜਹਾਜ਼ ਚੜ੍ਹਦਾ ਅਤੇ ਜਹਾਜ਼ ਚੜ੍ਹਾ ਕੇ ਜਾਓ। ਅਸੀਂ ਆ ਕੇ ਥੱਲੇ ਵਾਲੇ ਪਾਸੇ ਲੰਗਰ ਹਾਲ ਵਾਲੇ ਪਾਸੇ ਆ ਗਏ। ਇੱਧਰੋਂ ਉੱਪਰੋਂ ਦੀ ਉਤਰ ਕੇ ਥੱਲੇ ਵਾਲੇ ਪਾਸੇ ਹਾਲ ਆ ਜਾਂਦਾ। ਆਹ ਪੌੜੀਆਂ ਥੱਲੇ ਉਤਰ ਗਈਆਂ, ਆਪਣੇ ਇੱਧਰਲੀ ਸਾਈਡ ਰਸਤਾ ਨਿਕਲਦਾ ਲੰਗਰ ਹਾਲ ਵਾਲੇ ਪਾਸੇ। ਅਤੇ ਉੱਪਰ ਉਤਰ ਕੇ ਜਿੱਥੇ ਆ ਬੈਕ ਸਾਈਡ 'ਤੇ ਹੈਗਾ ਆਪਣਾ ਇਹ ਸਾਰਾ ਪਿਛਲੇ ਪਾਸੇ ਇਹ ਦੀਵਾਨ ਹਾਲ ਆ ਸਾਰਾ, ਠੀਕ ਆ। ਅਤੇ ਨੀਚੇ ਵਾਲੇ ਪਾਸੇ ਥੱਲੋਂ ਜਾ ਕੇ ਰਸਤਾ ਪਿੱਛੇ ਲੰਗਰ ਹਾਲ ਨੂੰ ਰਸਤਾ ਜਾਂਦਾ ਅਤੇ ਤੁਹਾਨੂੰ ਜਾ ਕੇ ਦਿਖਾਉਂਦੇ ਹਾਂ। ਲੰਗਰ ਹਾਲ ਬਹੁਤ ਵਧੀਆ ਬਣਿਆ ਹੋਇਆ। ਰਸਤਾ ਉਰੋਂ ਦੀ ਸਿੱਧਾ ਲੰਗਰ ਹਾਲ ਦਾ ਬੋਰਡ ਲੱਗਿਆ ਹੋਇਆ ਅਤੇ ਪਿਛਲੇ ਪਾਸੇ ਜਾ ਕੇ ਰਸਤਾ ਨਿਕਲ ਜਾਂਦਾ। ਇੱਥੇ ਸੰਗਤ ਬਹੁਤ ਦੂਰੋਂ ਦੂਰੋਂ ਆਉਂਦੀ ਆ ਦਰਸ਼ਨ ਕਰਨ ਵਾਸਤੇ।
ਅੱਛਾ, ਬਹੁਤ ਹੀ ਹੈ ਨਾ।
ਆਹ ਦੇਖੋ ਸਾਹਮਣੇ ਲੰਗਰ ਹਾਲ ਹੈ ਅਤੇ ਬਹੁਤ ਵੱਡਾ ਲੰਗਰ ਹਾਲ ਹੈ ਅਤੇ ਤੁਹਾਨੂੰ ਦਿਖਾਉਂਦੇ ਹਾਂ ਅੰਦਰ ਜਾ ਕੇ। ਧੰਨ ਧੰਨ ਸ਼ਹੀਦ ਬਾਬਾ ਨਿਹਾਲ ਸਿੰਘ ਜੀ ਦਾ ਲੰਗਰ ਹਾਲ ਹੈ ਨਾ। ਅਤੇ ਅੰਦਰ ਪੂਰਾ ਖੁੱਲ੍ਹਾ ਡੁੱਲਾ ਪੂਰਾ ਮਾਹੌਲ। ਅੰਦਰ ਦੇਖੋ ਵੱਡੇ ਵੱਡੇ ਪੱਖੇ ਲੱਗ ਰਹੇ ਨੇ, ਏ ਸੀ ਆ ਅੰਦਰ ਸਾਰਾ ਇਹ। ਥੱਲੇ ਦੇਖੋ ਪੂਰੇ ਹਾਲ ਦੇ ਵਿੱਚ ਨਾ ਕਿਤੇ ਪਾਸੇ ਵੀ ਅਤੇ ਹਾਲ ਦੁਬਾਰਾ ਦਿਖਾਉਂਦਾ ਤੁਹਾਨੂੰ।
ਚੱਕ ਲਾ, ਦੋ ਚੱਕ ਲਾ, ਦੋ ਗਲਾਸ ਚੱਕ ਲਾ।
ਇਹ ਪੂਰੇ ਹਾਲ 'ਚ ਦੇਖੋ ਥੱਲੇ ਵਾਲੇ ਪਾਸੇ ਕਿਤੇ ਵੀ ਪਿੱਲਰ ਪੁੱਲਰ ਕੋਈ ਨਹੀਂ ਹੈਗਾ, ਪੂਰਾ ਐਨ ਵਧੀਆ ਖੁੱਲ੍ਹਾ ਡੁੱਲਾ ਏ ਸੀ ਲੰਗਰ ਹਾਲ ਹੈ। ਆਪਾਂ ਤਾਂ ਕਿਤੇ ਦੇਖਿਆ ਨਹੀਂ ਹੈਗਾ ਏ ਸੀ ਲੰਗਰ ਹਾਲ, ਇਹ ਆਪਾਂ ਨੇ ਇੱਥੇ ਦੇਖਿਆ। ਅਸੀਂ ਮੱਥਾ ਟੇਕ ਕੇ ਬਾਹਰ ਆ ਗਏ ਸੀਗੇ। ਬਾਹਰ ਮਾਰਕੀਟ ਦੇ ਵਿੱਚ ਨਾ ਜਿਵੇਂ ਆਹ ਪੁਰਾਣੇ ਸਮੇਂ ਦੇ ਇਹ ਸੀਗੇ ਆਪਣੇ ਟਾਈਮ ਪੀਸ ਸੀਗਾ, ਜਿਵੇਂ ਇਹ ਹੈਗਾ ਜਿਵੇਂ ਉੱਨੀ ਸੌ ਸੰਤਾਲੀ ਦੀ ਵੰਡ ਤੋਂ ਪਹਿਲਾਂ ਦਾ ਪੰਜਾਬ ਸੀ ਆਪਣਾ, ਸਾਰਾ ਪੰਜਾਬ ਦਿਖਾਇਆ ਹੋਇਆ ਨਕਸ਼ੇ ਦੇ ਵਿੱਚ ਹੈ ਨਾ, ਜੇ ਕਿਹੜੇ ਕਿਹੜੇ ਆਪਣੇ ਜ਼ਿਲ੍ਹੇ ਲੱਗਦੇ ਸੀ, ਸਾਰਾ ਪੁਰਾਣਾ ਪੰਜਾਬ ਸੀ ਜਿਹੜਾ ਜਿੱਡਾ ਵੱਡਾ ਪੰਜਾਬ ਦਾ ਰਾਜ ਸੀਗਾ ਸਾਰਾ।
ਇਹ ਸਾਰਾ ਦਿਖਾਇਆ ਹੋਇਆ ਉਹਦੇ ਵਿੱਚ, ਟਾਈਮ ਪੀਸ ਦੇ ਵਿੱਚ ਨਾ ਨਕਸ਼ਾ ਬਣਾ ਕੇ ਦਿਖਾਇਆ ਹੋਇਆ। ਅਤੇ ਉਰੇ ਸਾਰਾ ਕੁਛ ਨਾ ਜਿਵੇਂ ਕਿ ਆਹ ਦੇਖੋ ਬਾਹਰਲੀ ਸਾਈਡ ਜਹਾਜ਼ ਪਏ ਸੀਗੇ ਆ, ਬਾਕੀ ਉੱਪਰ ਮੱਲੇ ਰਮੁੱਲੇ ਸਾਰਾ ਕੁਛ ਪਿਆ ਹੈ ਨਾ।
ਕੋਈ ਚੱਕਰ
ਆਹ ਜਹਾਜ਼ ਪਏ ਨੇ। ਇਹ ਸਾਰੇ ਬੰਦੇ ਨਾ ਜਿਵੇਂ ਆ ਕੇ ਜਿਹਨੇ ਮੰਨਦੇ ਨੇ ਅੰਦਰ ਜਹਾਜ਼ ਚੜ੍ਹਾਉਂਦੇ ਨੇ ਨਾ ਵੀ ਹਾਂ ਕੋਈ ਅਸੀਂ ਬਾਹਰ ਸੁੱਖ ਮੰਗ ਲੈਂਦਾ ਵੀ ਬਾਹਰ ਜਾਣਾ, ਉਹ ਫਿਰ ਸਾਰੇ ਉਰੇ ਆ ਕੇ ਬੰਦੇ ਲੈ ਕੇ ਬਾਹਰ ਮਾਰਕੀਟ 'ਚ ਸਮਾਨ ਜਿਵੇਂ ਸਾਰਾ ਮਿਲਦਾ ਨਾ, ਸਾਰਾ ਕੁਛ ਲੈ ਲੂ ਕੇ ਅੰਦਰ ਜਹਾਜ਼ ਚੜ੍ਹਾ ਦਿੰਦੇ ਨੇ। ਅਤੇ ਜਿਹਦਾ ਵੀਜ਼ਾ ਵਗੈਰਾ ਆ ਜਾਂਦਾ ਫਿਰ ਉਹਦੀ ਵੀ ਹਾਂ ਵੀ ਮੇਰੀ ਇੱਛਾ ਪੂਰੀ ਹੋ ਗਈ।
ਇਹ ਜ਼ੀਰੋ ਕਿਵੇਂ ਹੋਏਗਾ ਵੀਰੇ?
ਪਰ ਬੰਦੇ ਐਵੇਂ ਬਾਹਰ ਉਰੇ ਜਹਾਜ਼ਾਂ ਵਾਲਾ ਗੁਰਦੁਆਰਾ ਉਰੇ ਤਾਂ ਹੀ ਵੱਜਦਾ ਇਹ ਵੀ ਇਹ ਜਲੰਧਰ ਦੇ ਵਿੱਚ ਹੈਗਾ ਇਹ।
ਕੱਲ ਕੱਢ ਕੇ
ਇਹ ਦੇਖੋ ਸਾਰਾ ਸਮਾਨ ਸਮੂਨ ਉਰੇ ਬਾਹਰ ਲੱਗਿਆ ਹੋਇਆ ਹੈ ਨਾ, ਜਿਵੇਂ ਉਹ ਤਾਂ ਚਲੋ ਆਮ ਵੀ ਸਾਰੇ ਕਿਤੇ ਹੁੰਦਾ ਹੀ ਆ।
ਥੋੜਾ ਜਿਹਾ ਬਣਾ
ਸਾਰਾ ਪਿਆ ਮਾਰਕੀਟ 'ਚ ਸਮਾਨ, ਜਿਵੇਂ ਫੋਟੋਆਂ ਵਗੈਰਾ ਧਾਰਮਿਕ ਸਥਾਨ ਦੀ ਹੈ ਨਾ, ਅਤੇ ਟਾਈਮ ਪੀਸ ਵਗੈਰਾ ਹੋ ਗਏ ਸਾਰੇ, ਇਹ ਚੀਜ਼ਾਂ ਹੋ ਗਈਆਂ ਆਪਣੀਆਂ। ਜਿਵੇਂ ਉਹ ਛੋਟੀ ਜਿਹੀ ਕਿਸ਼ਤੀ ਪਈ ਆ, ਪਹਿਲਾਂ ਚੱਲਿਆ ਕਰਦੀ ਕਿਸ਼ਤੀ ਇਹ, ਆਪਾਂ ਖੇਡਿਆ ਕਰਦੇ ਛੋਟੇ ਹੁੰਦੇ, ਇਹ ਉਹ ਕਿਸ਼ਤੀ ਵੀ ਹੈਗੀ ਆ। ਪੁਰਾਣੇ ਸੱਭਿਆਚਾਰਕ ਸਮਾਨ ਸਾਰਾ ਚੀਜ਼ਾਂ ਪੁਰਾਣੀਆਂ ਹੈਗੀਆਂ ਨੇ।
ਜਿਹੜਾ ਉਧਰ ਨੂੰ ਸਾਈਕਲ ਵਾਲੇ ਬਾਜ਼ਾਰ।
ਅਤੇ ਸਾਰਾ ਕੁਛ ਬਾਹਰ ਪਿਆ, ਖਿਡੌਣੇ ਵਗੈਰਾ ਬੱਚਿਆਂ ਦੇ। ਜਿਵੇਂ ਜਿਵੇਂ ਬੰਦਾ ਆਉਂਦਾ ਸਾਰਾ ਉਹ ਦੇਖੀ ਜਾਂਦਾ ਅਤੇ ਉਹ ਚੀਜ਼ਾਂ ਜਿਵੇਂ ਜਿਵੇਂ ਕਿਸੇ ਨੂੰ ਵਧੀਆ ਲੱਗਦੀ ਚੀਜ਼ ਅਗਲਾ ਘਰੇ ਲੈ ਜਾਂਦਾ। ਅਤੇ ਜਵਾਕਾਂ ਦਾ ਤੁਹਾਨੂੰ ਪਤਾ ਹੀ ਅੱਜ ਕੱਲ੍ਹ, ਆਹ ਜਹਾਜ਼ ਪਏ ਨੇ ਬਾਹਰ। ਇਹ ਸਾਰਾ ਸਮਾਨ ਇੱਧਰਲੇ ਪਾਸੇ ਅਸੀਂ ਆ ਗਏ ਸੀਗੇ। ਇਹ ਨਾ ਇੱਧਰ ਬਣੀ ਹੋਈ ਆ ਸਰਾਂ ਬਣੀ ਹੋਈ ਆ, ਜੇ ਕਿਸੇ ਨੇ ਰਾਤ ਬਰਾਤੀ ਹੈ ਨਾ ਅਤੇ ਰਹਿਣਾ ਹੋਵੇ ਅਤੇ ਇੱਧਰ ਹੈਗੀ ਆ ਤਿੰਨ ਚਾਰ ਮੰਜ਼ਲੀ ਸਰਾਂ ਬਣੀ ਹੋਈ ਆ। ਇੱਧਰਲੀ ਸਾਈਡ ਆ ਕੇ ਬੰਦਾ ਰਹਿ ਸਕਦਾ, ਉੱਥੇ ਨਾ ਅੰਦਰਲੀ ਸਾਈਡ ਕਮਰਾ ਬੁੱਕ ਹੋ ਜਾਂਦਾ, ਬੰਦਾ ਆ ਕੇ ਇੱਥੇ ਰਹਿ ਸਕਦਾ।
ਇਹ ਸਾਡੇ ਸ਼ਿਵ ਸ਼ੰਕਰ ਜੀ ਮਹਾਰਾਜ,
ਕੀ ਜੈ ਹੋ।
ਸ਼ਿਵ ਸ਼ੰਕਰ ਜੀ ਮਹਾਰਾਜ ਜੀ ਆਸ਼ੀਰਵਾਦ ਦਿੰਦੇ ਨੇ ਵੀ ਫਿਰ ਤੁਸੀਂ ਜੱਜ ਵਾਲੇ ਗੁਰਦੁਆਰੇ ਜਾ ਕੇ ਮੱਥਾ ਟੇਕ ਕੇ ਆਓ।
ਹਾਂ,
ਆਹ ਦੇਖੋ, ਸ਼ਿਵ ਸ਼ੰਕਰ ਮਹਾਰਾਜ ਜੀ ਨੇ ਆਸ਼ੀਰਵਾਦ ਦਿੱਤਾ ਸੀਗਾ। ਆਹ ਦਰਿਆ ਭਾਈ, ਦਰਿਆ ਦੇ ਨਾਲ
ਇਹ ਕਿਹੜਾ ਦਰਿਆ ਇਹ?
ਇਹ ਬਿਆਸ।
ਇਹ ਸੜਕ ਜਿੱਥੋਂ ਭੀੜੀ ਹੋਈ ਸੀ ਨਾ, ਹਨਾ? ਇਹ ਇਹ ਵੈਸੇ ਤੋਂ ਬਾਅਦ ਟੋਲ ਪਲਾਜ਼ਾ ਜੂਗਾ
ਹਾਂ, ਇਹ ਤੋਂ ਬਾਅਦ ਨਾਲ ਪਾਰ ਕਰਦੇ ਹੀ ਟੋਲ ਪਲਾਜ਼ਾ,
ਸਭ ਤੋਂ ਮਹਿੰਗਾ ਮਹਿੰਗਾ ਟੋਲ ਪਲਾਜ਼ਾ ਹੈ।
ਸਭ ਤੋਂ ਮਹਿੰਗਾ ਟੋਲ ਪਲਾਜ਼ਾ। ਪਰ ਜੇ ਜਿਹੜੇ ਹਿਸਾਬ ਨਾਲ ਆਪਣਾ ਨਾ ਟੋਲ ਕਟਿਆ, ਉਸ ਹਿਸਾਬ ਨਾਲ ਤਾਂ ਸਸਤਾ।
ਹਾਂ
ਆਪਾਂ ਨੇ ਹੋਰਨ ਮਾਰ ਛੱਡਿਆ, ਠੀਕ ਹੈ ਨਾ, ਤੇ ਉਹਨਾਂ ਤੋਂ ਟੋਲ ਕੱਟਿਆ ਨਹੀਂ ਹੈਗਾ ਤਾਂ ਆਪਾਂ ਨੇ ਹੋਰਨ ਮਾਰਤਾ।
ਹਾਂ ਹਾਂ,
ਮੇਰੇ ਹਿਸਾਬ ਨਾਲ ਉਹਨੇ ਕੱਟਿਆ ਹੀ ਨਹੀਂ ਹੈਗਾ, ਮੇਰਾ ਬੈਲੈਂਸ ਉਨਾ ਹੀ ਹੈ।
ਦੇਖ ਲੈਂਦੇ ਹਾਂ ਆਪਾਂ, ਜਾ ਕੇ ਦੇਖ ਲੈਂਦੇ ਆ। ਜੇ ਪਤਾ ਕੀ ਚੱਕਰ ਆ, ਹੁਣ ਜਾ ਕੇ ਫੇਰ ਆਪਾਂ ਹੋਰ ਮਾਰ ਦਾਂਗੇ।
ਪੰਦਰਾਂ ਤੋਂ ਵੀਹ ਮਿੰਟ ਬਾਅਦ। ਨਹੀਂ ਨਹੀਂ, ਹੁਣ ਕਿਆ ਪਤਾ ਕੱਟਿਆ ਜਾਵੇ ਕੁਛ ਯਾਰ। ਅੱਗੇ ਮੈਨੂੰ ਨਾ ਟੋਲ ਦਾ ਜਿਹੜਾ।
ਤੇ ਆਪਾਂ ਹੁਣ ਸਿੰਗਲ ਸਾਈਡ ਜਾ ਰਹੇ ਆ ਯਾਰ,
ਹਾਂ, ਸਿੰਗਲ ਸਾਈਡ ਜਾ ਰਹੇ ਆ।
ਫੇਰ ਸਿੰਗਲ ਸਾਈਡ ਕੱਟ ਕੇ ਤਾਂ ਠੀਕ ਹੈ।
ਕਿੱਧਰ ਜਾਣਾ?
ਜਿੱਧਰ ਮਰਜ਼ੀ ਨੂੰ ਚੱਲ ਜਾ। ਅੱਗੇ ਜਾ ਕੇ ਇਹ ਸਭ ਤੋਂ ਬੜਾ ਟੋਲ ਪਲਾਜ਼ਾ ਹੈ ਇਹ। ਆਪਣਾ ਸ਼ੰਭੂ ਦੇ ਨਾਲੋਂ ਵੀ ਤਕੜਾ ਟੋਲ ਪਲਾਜ਼ਾ ਹੈ, ਵੱਡਾ। ਸ਼ੰਭੂ ਤੇ ਵੀ ਹੈ ਨਾ, ਛੋਟਾ ਹੈ ਨਾ ਟੋਲ ਇਸ ਦੇ ਅਕੋਰਡਿੰਗਲੀ। ਸੋਨੀ, ਤੂੰ ਕੀ ਕਹਿਣਾ?
ਸੇਮ ਜੀ ਨਹੀਂ।
ਨਾ, ਇਹ ਉਹਦੇ ਨਾਲੋਂ ਵੱਡਾ ਲੱਗਦਾ ਮੈਨੂੰ।
ਲੱਗਦਾ ਹੈ।
ਕਿਉਂ? ਔਰ ਮਹਿੰਗਾ ਵੀ ਉਹਦੇ ਨਾਲੋਂ।
ਉਹ ਕੋਈ ਘੱਟ ਨਹੀਂਗਾ ਉਹ।
ਅੱਛਾ ਚੱਲ ਕਹਿ ਦਿੰਨਾ, ਤਾਂ ਹੀ ਤਾਂ ਉਸਨੂੰ ਜਾਮ ਕਰਦੇ ਆ ਲੋਕ। ਉਹ ਦੇਖੋ, ਉੱਪਰ ਰੇਟ ਲਿਖੇ ਹੋਏ ਨੇ ਟੋਲ ਦੇ, ਕਿੰਨੇ ਕਿੰਨੇ ਕਟेंगे, ਠੀਕ ਹੈ। ਇੱਧਰ ਵੀ ਲਿਖ ਰੱਖਿਆ ਟੋਲ ਦੇ ਰੇਟ, ਠੀਕ ਹੈ। ਆ ਦੇਖੋ, ਪਹਿਲਾਂ ਵੀ ਜਾਂਦੇ ਹੋਏ ਵੀ ਸਾਨੂੰ ਟਾਈਮ ਲੱਗਿਆ ਸੀਗਾ।
ਲਿਖਤਾ ਉੱਪਰ ਉਹਨਾਂ ਨੇ ਪੈਸੇ।
ਦੇਖੋ, ਚਾਰ ਸੌ ਚਾਰ ਸੌ ਸੱਠ ਰੁਪਏ ਕੱਟ ਰਹੇ ਨੇ ਇਹ, ਕਹਿੰਦਾ ਪੇ ਕਰ ਦਿਓ ਜੀ ਚਾਰ ਸੌ ਸੱਠ ਰੁਪਏ।
ਸੱਠ ਰੁਪਏ। ਇਹਨੇ ਕੀ ਕਰਤਾ, ਆਪਾਂ ਅੱਗੇ ਕਰਤਾ।
ਹੁਣ ਇਹ ਚੈੱਕ
ਕਰਦੀ, ਕਹਿੰਦੀ ਅੱਗੇ ਕਰਦੇ ਗੱਡੀ, ਮੈਂ ਅੱਗੇ ਕਰਤੀ ਵੀ ਤੂੰ ਡੰਡਾ ਚੱਕ ਫੇਰ ਹੀ।
ਗਿਆਰਾਂ ਪੱਚੀ।
ਕਿੰਨਾ? ਹਾਂ, ਠੀਕ ਹੈ, ਠੀਕ ਹੈ, ਠੀਕ ਹੈ, ਚੱਲ ਠੀਕ ਹੈ ਫਿਰ।
ਠੀਕ।
ਓਕੇ।
ਪੂਰੀ ਮਾਰਕੀਟ ਐਨ ਪੂਰੀ ਬੰਦ ਪਈ ਐ ਨਾ, ਤੇ ਕੋਈ ਕੋਈ ਉਹ ਜਾ ਰਿਹਾ। ਹੈਪੀ ਨੂੰ ਉਤਾਰਤਾ ਜਿਹਦੇ ਘਰੇ, ਬਸ ਆਪਾਂ ਵੀ ਆ ਗਏ ਆਪਣੇ ਘਰੇ। ਟਾਈਮ ਸਾਢੇ ਗਿਆਰਾਂ ਹੋ ਗਏ। ਮਿਲਦੇ ਹਾਂ ਆਪਾਂ ਫਿਰ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ੍ਰੀ ਅਕਾਲ। ਗੱਡੀ ਕਰਤੀ ਬੰਦ। ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ੍ਰੀ ਅਕਾਲ।